ਅੱਜ ਦੇ ਦਿਨ ਦੀ ਸ਼ੁਰੂਆਤ ਕਰਤੀ ਆ। ਮਸਤੂਆਣਾ ਸਾਹਿਬ ਲੰਗਰ ਲੈ ਕੇ ਜਾ ਰਹੇ ਆ ਬਾਈ। ਸਾਡੇ ਪਿੰਡ ਦਾ ਲੰਗਰ ਹੁੰਦਾ ਮੰਡੇਰ ਕਲਾਂ ਦਾ, ਮੰਡੇਰ ਕਲਾਂ ਦਾ ਲੰਗਰ ਹੁੰਦਾ ਬਾਈ।
ਉੱਤਰ ਕੇ ਦਿਖਾ ਦੇ, ਉੱਤਰ ਕੇ।
ਫੇਰ ਦਿਖਾਵਾਂਗੇ ਉੱਥੇ ਜਾ ਕੇ। ਮੰਡੇਰ ਕਲਾਂ ਦਾ ਲੰਗਰ ਹੁੰਦਾ। ਕਾਹਦਾ ਕਾਹਦਾ ਹੁੰਦਾ?
ਦਹੀਂ ਦਾ ਪਰੌਂਠਾ ਆਲੂ ਵਾਲਾ ਦਹੀਂ ਦਾ ਪਰੌਂਠਾ।
ਤੇ ਨਾਲੇ ਸਾਗ, ਨਾਲੇ ਸਾਗ ਚੱਲਦਾ।
ਪਹੁੰਚੋ ਬਈ ਸਾਰੇ ਜਾਣੇ, ਸਾਰੇ ਜਾਣੇ ਪਹੁੰਚੋ ਬਈ ਆਪਣੇ ਲੰਗਰ ਦੇ ਰੋਡ ਦੇ ਪਰਲੇ ਪਾਸੇ ਹੁੰਦਾਗਾ।
ਰੋਡ ਦੇ ਇੱਧਰਲੇ ਪਾਸੇ ਹੁੰਦਾ ਬਾਈ, ਪਰਲੇ ਪਾਸੇ
ਤੁਹਾਨੂੰ ਟ੍ਰੇਡ ਵੀ ਦਿਖਾਵਾਂਗੇ ਆਪਣੇ ਆਉਂਦੇ ਮੈਂ ਅਗਰ।
ਮਾਗਰਾਂ ਆਉਂਦੇ ਨੇ, ਟਰੈਕਟਰ ਦਿਖਾਵਾਂਗੇ ਸਾਰੇ।
ਖੜਾ ਕੇ ਦਿਖਾ ਦੇ, ਖੜਾ ਕੇ ਦਿਖਾ ਦੇ, ਖੜਾ ਲੈ, ਖੜਾ ਲੈ।
ਆਓ ਆ ਆ ਗਏ ਬਾਈ ਸਾਡੇ ਪਿੰਡ ਦੇ ਨਾਲ ਨਾਲ।
ਸਿੰਘ ਜੀ ਤੇਰੇ ਚਰਨਾਂ 'ਚ ਸੀਸ ਝੁਕਾਵਾਂ, ਧੰਨ ਬਾਬਾ ਅਤਰ ਸਿੰਘ ਜੀ, ਤੇਰੇ ਚਰਨਾਂ 'ਚ ਸੀਸ ਝੁਕਾਵਾਂ, ਧੰਨ ਬਾਬਾ ਅਤਰ ਸਿੰਘ ਜੀ ਤੇਰੇ।
ਮੁਲਾਜ਼ਮ ਸਾਰਾ ਆ ਗਏ, ਕਹਿੰਦੇ ਲੰਗਰ ਨਹੀਂ ਲਾਉਣ ਦੇਣਾ। ਮੁੰਡਾ ਲੰਗਰ ਲਾਵਾਂਗੇ ਆਪਾਂ, ਲਾਵਾਂਗੇ ਜੀ।
ਲੰਗ ਓਏ ਐ ਕਹਿੰਦੇ ਨੇ ਇਹ,
ਮੁਲਾ ਮੁਲਾਜ਼ਮ ਸਾਹਿਬ ਆ ਗਏ ਵੀ ਲੰਗਰ ਨਹੀਂ ਲਾਉਣਾ ਆਪਾਂ, ਲਾਉਣਾ ਮੁੰਡਾ ਲਾਉਣਾ ਚਾਹੇ ਜੱਗ ਮਰ ਜੇ।
ਓਏ ਐ ਕਹਿੰਦੇ ਨੇ, ਕਹਿੰਦੇ ਹੈਲੀਕਾਪਟਰ ਉਤਰੂ ਉਰੇ ਆਪਣੇ ਉਹ ਬਥੇਰਾ ਵੱਡਾ ਗਾ।
ਹਾਂ, ਕਹਿੰਦੇ ਮੁੱਖ ਮੰਤਰੀ ਆਊ।
ਉਹਦੇ ਇੱਟਾਂ
ਹਾਂ, ਆਪਾਂ ਨੇ ਕੀ ਲੈਣਾ ਮੁੱਖ। ਹਾਂ, ਗੱਲ ਪਿੰਡ ਦਾ ਲੰਗਰ ਨਹੀਂ ਲਾਉਣ ਦਿੰਦੇ ਬਾਈ, ਕਹਿੰਦੇ ਮਸਤੂਆਣਾ ਸਾਹਿਬ ਆ, ਤਾਈਓ ਲੰਗਰ ਨਹੀਂ ਲਾ ਸਕਦੇ ਤੁਸੀਂ।
ਸੀਐਮ ਸਾਹਿਬ ਆਉਣਗੇ ਕਹਿੰਦੇ। ਉਹ ਲੰਗਰ ਸਾਡੇ ਤੋਂ
ਹੋ ਜਾਂਦੇ ਨੇ ਚਾਚੇ ਸਾਹਿਬ ਲਈ।
ਇਹ ਸੁੱਖਾ ਸੁੱਖਾ ਆਉਂਦਾ।
ਇਹਦਾ ਜੀਭ ਕਾਲੀ ਆ ਬਈ। ਹੁਣ ਉਧਰ ਹੀ ਜਾਂਦੇ ਨੇ, ਅੰਕਲ ਹੋਰੀ ਆਉਂਦੇ ਨੇ।
ਖੜਦਾ ਭੈਣ
ਓਏ ਥੱਲੇ ਆ ਜਾਏਗਾ।
ਮੁੱਛ ਮਰੋੜ ਨੂੰ ਦੱਸ ਤੂੰ ਕੱਢਾ ਕਾ ਆਏ ਤਾਂ ਫਿਰ ਗੱਡੀਆਂ ਹੀ ਜਾਣੀਆਂ ਹੈ।
ਖੜਦਾ।
ਉਹ ਮੈਨੂੰ ਐਚਐਸਓ ਸਾਹਿਬ ਨਾਲ ਮੈਂ ਫਾਈਟ ਕਰਨੀ ਸੀ। ਚਲੋ ਭੱਜ ਕੇ ਉਹ ਭਾਈ ਉਹ ਜੰਗ ਛਿੜ ਗਈ, ਹਾਲੀ ਹੋਰੀ ਬੁਲਾ ਲੈ। ਆ ਗਏ ਮੁੰਡੇ ਆ ਗਏ।
ਅਰੇ ਬਸ ਆ ਬੋਲਣਗੇ ਹੁਣ।
ਇੱਥੇ ਹੀ ਲਾ ਦੇ, ਬੰਦ ਕਰ ਦੇ। ਆ ਜਾਓ, ਚੱਲ ਕੇ ਆਈਏ।
ਮਾਲ ਬੰਨ ਲਾ ਔਰ ਮਾਲ ਬੰਨ ਲਾ।
ਅੱਛਾ ਅੱਛਾ ਸਾਹਿਬ ਨਾਲ ਗੱਲ ਕਰਨੀ। ਅੱਛਾ ਅੱਛਾ ਆਈ ਰੱਖ ਦੇ ਇੱਥੇ। ਜਿੰਦੇ ਤੇ ਮਾਰ ਤਾਂ ਨਿਸ਼ਾਨਾ ਨਹੀਂ ਆਉਂਦਾ ਤੈਨੂੰ। ਕਿਹੜਾ ਹੈ, ਕਿਹੜਾ ਹੈ? ਲੋੜਾ ਲੋੜਾ ਉਰੇ ਫੜਾ।
ਇਹਨੂੰ ਜਿੰਦਰ ਵਾਲੇ ਨੂੰ ਫੜਾ।
ਮੇਲਾ ਰਵੀ
ਅੱਬੂ ਯਾ ਤੂੰ ਨਾ ਮੂੰਹ ਤੇ ਮਾਰੀ ਉਰੇ।
ਆ ਆ, ਨਿਸ਼ਾਨਾ ਫਿੱਟਾ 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 ਫਿੱਟਾ
ਜਿੰਦਾ ਤੋੜਦਾ ਤੂੰ।
ਫਿੱਟਾ ਫਿੱਟਾ।
ਅੱਜ ਤਾਂ ਗੱਡੀ
ਆਹੋ ਗੇਟ ਭੰਨ ਦੇ। ਠੀਕ ਆ, ਠੀਕ ਆ।
ਖੜਦਾ ਖੜਦਾ ਖੜਦਾ। ਆ ਬੜੀ ਇੱਟ ਫੜਾ, ਇੱਟ ਫੜਾ ਸਾਈਡ ਜਾਂ ਇੱਟ ਫੜਾ।
ਫੜਾ ਲੈ
ਕੋਚ ਸਾਹਿਬ ਆਪ ਹੁਣ ਮੂਰੇ,
ਤੂੰ ਪੈਪ ਨਾ ਤੋੜਦੀ ਉਹਨਾਂ ਦੀ ਓਏ, ਤੈਂ ਦੁਕਾਨ ਵਾਲੇ ਦੀ।
ਦੋਨੇ ਫਾਉ ਮਾਰ ਕੇ
ਕੋਚ ਸਾਹਿਬ ਆਪ ਹੋਏ ਮੂਰੇ।
ਓਲੇ ਸਾਡਾ
ਚੱਕ ਤਾਂ ਇੱਕ ਜੀ ਕੋਚ ਸਾਹਿਬ ਨੇ। ਚੱਕੋ ਜੀ, ਆ ਲੰਗਰ ਫਿੱਟ ਹੋ ਗਿਆ ਆਪਣਾ।
ਬਚ ਹੋਏ ਉਰੇ ਫੜਾ।
ਮੰਡੇਰ ਆ ਗਿਆ ਹੈ ਆ ਬਈ, ਉਹਨਾਂ ਨੂੰ ਟੱਕਰ ਤੇ ਬਾਹਰੇ ਕਰਤੇ, ਕਹਿੰਦੇ ਤੁਹਾਨੂੰ ਉਧਰ ਥਾਂ ਦੇ ਦਾ।
ਕਰਦੇ ਬਈ।
ਹੈਲੋ, ਆਖਰੀ ਟਾਈਮ
ਦੇਖ ਲਓ ਬਈ, ਆ ਤੁਹਾਨੂੰ ਮਿਕਸ ਕਰਾਂਗੇ।
ਆ ਥਾਂ ਮਿਸ ਕਰੋਗੇ ਤੁਸੀਂ ਮੰਡੇਰਾਂ ਵਾਲਿਓ। ਹੁਣ ਆਪਣਾ ਲੰਗਰ ਉਧਰ ਹੋ ਗਿਆ। ਆਏ
ਲੱਗਦਾ ਉੱਧਰ ਵੀ ਆ ਬਈ।
ਚੱਲ ਉਧਰ ਵੀ ਦੇਖਾਂਗੇ। ਸੇਵਾ ਕਰਨੀ ਹੈ ਸਾਰੇ ਕਿਤੇ ਕਰ ਲਾਂਗੇ। ਸਾਰ ਸੇਵਾ ਕਰਨੀ ਹੈ ਤਾਂ ਕਿੱਥੇ ਮਰਜ਼ੀ ਕਰ ਲਓ। ਹਾਂ, ਸਾਡੀ ਆ ਗਈ ਗਰਮ ਪਾਣੀ ਵਾਲੀ ਚੋਰਾ, ਗਰਮ ਪਾਣੀ ਵਾਲੀ ਚੋਰਾ ਆ ਗਈ। ਲਾਗੇ ਸੇਵਾਦਾਰ ਟੈਂਟ ਲਾਉਣਾ, ਸਾਡਾ ਪਹਿਲਾ ਥਾਂ ਮਿਲ ਗਿਆ। ਓਏ ਤੱਤੂ ਦਾਣੇ ਸਾਂਗ ਦੇ, ਤੱਤੂ ਦਾਣੇ ਵਿੱਚ ਹੀ ਆ। ਆਈ ਆਈ ਦੇ ਲਵੇ ਹੋਏ ਪੀ ਟਰੈਡ ਦੀ ਆਬੀ ਦੇ ਦੇ ਸੇਵਾ ਹੱਕ ਲੈ। ਹਫਤੇ ਮੈਂ ਟੈਂਕੀ ਭਰਾਉਣ ਆ ਗਏ ਬਾਈ ਹੁਣ ਪਾਣੀ ਦੀ। ਕਿਉਂ ਪਾਣੀ ਆ ਰੈੱਡ ਸੁੱਚ ਤੋਂ ਬੰਦ ਕਰਦੀ, ਖੜ ਜਾ ਮੈਂ ਦੇਖਦਾ ਕਿੰਨੀ ਕਰਨੀ ਆ। ਕਿਉਂ ਇਹ ਦੇ ਨਿਸ਼ਾਨਾ ਕਿੰਨਾ ਲਾਇਆ ਤੀ? ਪਰਫੈਕਟ ਲਾਇਆ ਨਾ ਟਰੈਡ ਜਮਾ ਐ ਤਾਂ ਫਿਰ ਮੈਂ ਸਿਆਣਾ। ਇਹਦਾ ਬਹੁਤ ਨਹੀਂ ਭਰਾਂਗੇ ਸਮਾਰ ਕੇ ਫੁੱਲ। ਸਾਡਾ ਲੰਗਰ ਐਤਕੀ ਇੱਧਰ ਆ, ਐਤਕੀ ਇੱਧਰ ਆ, ਬਦਲਦਾ ਐਤਕੀ। ਹਾਂ, ਲੰਗਰ ਐਤਕੀ ਅੰਦਰ ਆ ਗਿਆ। ਸੇਵਾਦਾਰ ਹੁਣ ਟਰਾਲੀ ਭਰਨ ਆ ਗਏ ਲੱਕੜਾਂ ਦੀ। ਚਾਰ ਜਾਣੇ ਆ,
ਲੱਕੜਾਂ ਖੋਖੇ ਟਰਾਲੀ ਭਰ ਕੇ ਲਿਆਵਾਂਗੇ ਹੁਣ।
ਪਾਥੀਆਂ ਦੇ ਲੱਕੜਾਂ ਵੀ,
ਅਰੇ ਪਾਸੇ ਵਾਲੇ ਲੱਕੜਾਂ ਵਾਲੇ ਚਾਲੀਆਂ
ਚਾਲੀਆਂ ਵੀ। ਕਿੰਨੀਆਂ ਨੇ ਚਾਲੀਆਂ?
ਪੰਦਰਾਂ ਚੱਲੀਆਂ, ਪੰਦਰਾਂ ਬਈ।
ਚੱਲ ਦੇਖਦੇ ਆ। ਕੋਈ ਧਰ ਲੈ, ਪੱਟੀਆਂ ਧਰ ਲੀਆਂ, ਲੱਕੜਾਂ ਧਰ ਲੀਆਂ, ਪਾਥੀਆਂ ਧਰ ਲੀਆਂ, ਕੱਲੀਆਂ ਰਹਿ ਗਈਆਂ ਚਾਲੀਆਂ। ਓਏ ਚਲੋ ਚਲੋ, ਮਿੰਟ ਮਾਰ। ਆ ਵੀ ਬਾਬਾ ਲੰਗਰ ਸੇਵਾਦਾਰ ਲਾਗੇ ਬਈ ਪਾਥੀਆਂ। ਹੋਰ ਲੰਗਰ ਸਾਡਾ ਅੰਦਰ ਵਗ ਗਿਆ। ਹੁਣ ਛੇਤੀ ਛੇਤੀ ਭਰ ਕੇ ਉਹਨਾਂ
ਕਹਿੰਦੇ ਇੱਕ ਟਰਾਲੀ ਹੋਰ ਲੱਗੂ ਬਈ ਪਾਥੀਆਂ ਦੀ, ਤਾਂ ਕਰਕੇ
ਬਸ ਬਸ ਬਸ, ਮਾਲ ਵਾਧੂ ਆ। ਦੋ ਟੁਕੜੇ ਭਰ ਦੇ, ਉਧਰੋਂ ਭਰ ਦੋ ਚਾਹ ਬਰੀਕ ਰੱਖਣਾ ਆਪਾਂ।
ਖਿੱਚਾ
ਉੱਧਰ ਵੀ ਦਿਖਾ ਦਈਏ ਮਾੜਾ ਜਿਹਾ, ਦੇਖਿਓ ਜੀ ਇੱਧਰ ਚੱਲ ਰਹੇ। ਉਹ ਸਾਡਾ ਬਾਬਾ, ਉਹ ਕਹਿੰਦਾ ਮੈਂ ਸੱਟ ਖਾਊ, ਉਹ ਬਾਬਾ ਨਾਲ ਜਾਊਗਾ, ਸੱਟ ਖਾਊ ਉਹ।
ਉਹ ਬਾਬਾ ਚੜ ਗਿਆ ਉਹ ਗੁਰਦੁਆਰੇ।
ਤੋੜ ਨਾ ਦਿਓ ਫੱਟੀਆਂ ਇਹ।
ਊਂ ਬਾਬੇ ਨੂੰ ਕਹਿ ਰਹੇ ਆ ਵੀ ਗੱਡੀ ਆਊਗੀ, ਵੀ ਗੱਡੀ ਤੇ ਆ ਜੀ। ਬਾਬਾ ਕਹਿੰਦਾ ਨਾ, ਕਹਿੰਦਾ ਮੈਂ ਜਾਨੀ ਟਰੈਕ ਤੇ ਆ।
ਫਸਾ ਫਸਾ ਜੇ ਦੇ ਉਹਨੂੰ, ਫਸਾ ਜੇ ਦੇ।
ਠੀਕ ਆ, ਸੱਤ ਵਚਨ ਜੀ। ਦੇਖੋ ਜੀ, ਆ ਜਾਗਤਾਂ ਨੇ ਆਪਣੀਆਂ।
ਬਾਬਾ
ਅ ਬਾਬਾ ਜੀ, ਬਾਬਾ ਸੱਟ ਖਾਏਗਾ ਤੂੰ?
ਲੈ ਫੜ ਚੱਪ ਉਹ ਫੜ
ਕੋਈ ਇੱਥੋਂ ਭਰ ਲਈ ਐ ਫਰੀ ਟੋਕਰਾ। ਹੁਣ ਬਈ ਗੁਰਦੁਆਰੇ ਲੱਕੜਾਂ ਲੱਕੜਾਂ
ਲਾ ਛੱਡੀ ਛੱਟ ਲਾ।
ਸੱਟਾਂ ਕੇ ਲੱਕੜਾਂ ਕੋਈ ਨਾ ਗੁਰਦੁਆਰੇ ਲਾ
ਮਾਗਰੋਂ ਮਾਗਰੋ ਗੁਰੂ ਘਰ ਬਈ, ਉਰੇ ਲੱਕੜਾਂ ਪਾਵਾਂਗੇ ਵੀ ਪਾਥੀਆਂ ਡਿੱਗ ਜਾਣਾ।
ਲੱਕੜਾਂ ਸਿੱਟੇ ਗੁਰਦੁਆਰੇ ਲਾ
ਉਰੋਂ ਇੱਥੋਂ ਜਿੰਨੀ ਪਾਉਣੀ ਤੇ ਉਨੀਆਂ ਪਾ ਲੀਆਂ।
ਟੋਕਰਾ ਦੇ ਦੋ ਅਗਲੇ ਦਾ।
ਲੱਕੜਾਂ ਸਿੱਟਣ ਵਾਲਾ ਲੱਕੜਾਂ ਹੁਣ।
ਠੀਕ ਹੈ ਜੀ।
ਹਾਂਜੀ,
ਦੇਖੋ ਜੀ,
ਲੱਕੜਾਂ ਸਿੱਟਾਂ ਛੇਤੀ ਕਰ।
ਹੈਗੀਆਂ ਨੇ ਉਰੇ,
ਬਹਿਣੇ ਜੀ ਅਸੀਂ, ਬੈਠੋ।
ਉੱਥੋਂ ਧਰਾਂਗੇ ਹੁਣ
ਬੈਠ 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 ਬੈਠ, ਇੱਧਰ ਬੈਠ, ਮਗਰ ਬੈਠ।
ਆ ਪਿਆ ਬਈ ਤੇਰਾ ਝੋਲਾ।
ਬਾਈ ਜਾ ਉਧਰ ਪਿੰਡੋਂ ਪਾਲੀ ਟੈਂਕੀ ਹੈ।
ਉਹ ਮੈਂ ਤਾਂ ਰੱਖੀ ਚੰਗਾ।
ਹਾਂ ਵੀਰਾ, ਉਹ ਟੈਂਕੀ ਨਿਕਲ ਕੇ ਪਾਤੇ।
ਟੈਂਕੀ ਪਾ ਲਈ। ਉਹ ਕੀ ਕਰਨ ਲੱਗ ਗਿਆ? ਹੱਥ ਧੋਣ ਲੱਗ ਗਿਆ। ਵਾਇਆ ਲੌਂਗਲ ਕਿੰਨੀ ਦੀ
ਹਾਂ ਹਾਂ
ਆ? ਚੱਲਦੇ ਆ।
ਝੋਲਾ ਪਿਆ ਸੀ ਇੱਥੇ।
ਆ ਪਿਆ, ਹੌਲੀ ਹੌਲੀ ਜਾਵਾਂਗੇ ਅੰਦਰ। ਥੱਕ ਕੇ ਬਹਾਦਰਪੁਰ ਆ ਗਏ।
ਬਹਾਦਰ
ਬੱਖੀਆਂ ਕੁੱਟਦੀਆਂ ਪਾਲੇ ਨੇ ਲੋੜ ਦੀਆਂ, ਲੋੜ ਦੀਆਂ ਬੱਖੀਆਂ ਕੁੱਟਦੀਆਂ।
ਆ ਰਾਣਾ ਹੈ ਬਾਈ।
ਸੱਜੂ ਬਾਬੇ ਨੂੰ ਪੁੱਛ ਲਓ, ਕੀ ਹਾਲ ਏ ਤੇਰਾ? ਕੀ ਹਾਲ ਏ? ਫਿੱਟਾ ਫਿੱਟਾ। ਆਏ ਕਿਉਂ ਇਹ ਵਧਾਈਆਂ ਜੀ ਤੁਹਾਨੂੰ
ਵਧਾਈਆਂ ਵੀਰ ਜੀ, ਵਧਾਈਆਂ ਜੀ।
ਵੀਰ ਜੀ। ਦੇਖੀਏ ਤੁਹਾਡਾ ਵੀਰ ਜੀ ਆਈਫੋਨ ਵਾਲਾ ਹੋ ਗਿਆ ਇੱਕ ਹੋਰ, ਕੱਲਾ ਤੇਰਾ ਲੈ ਲਿਆ।
ਨਾ ਪੰਦਰਾਂ ਨੇ ਹੈਗਾ,
ਹਾਂ ਆਏ
ਨੌ ਮਹੀਨੇ ਦੀ ਗਾਰੰਟੀ ਆ।
ਉਹ ਕੀ ਬਦਤਮੀਜ਼ੀ ਕਰ ਰਿਹਾ ਹੈਗਾ?
ਇਹਦਾ ਵੀ ਮੈਂ।
ਡੱਟਾ ਹਿਲਾ ਰਿਹਾ ਹੈਗਾ,
ਓਏ ਕਿਹਦਾ ਬਾਈ? ਓਏ ਤੂੰ ਕਿਹਦਾ ਬਾਈ?
ਡੱਟਾ ਹਿਲਾਈ ਜਾਂਦਾ ਰੇ।
ਓਏ ਮੁਸਕੇ ਆ ਲੈ, ਸੇਵਾ ਕਰਵਾ ਦੋ।
ਆ ਦੇ ਆ ਗਏ।
ਆ ਗਿਆ ਬਾਈ, ਦੋ ਮਿੰਟ
ਕਿਹਦੀ ਆ ਮੁਸਕਾ? ਆਹ ਕਿਹਦੀਆਂ ਨੇ ਮੁਸਕਾ ਬਣਿਆ ਹੋਇਆ?
ਚੱਲਦੀ ਨਹੀਂ।
ਦੇਖ ਹਾਏ ਕਿੰਨੀ। ਪ੍ਰਦੀਪ ਸੇਵਾਦਾਰ ਬਈ ਦਸ ਵਜੇ ਆਲੂ ਧੋਈ ਜਾਂਦਾ, ਅੱਖਾਂ ਬੱਚਾ ਲੱਗ ਗਿਆ।
ਚੱਲਦੀ ਹੈ ਸੇਵਾ ਬਾਈ। ਦਹੀਂ ਪਰੌਂਠੇ ਦਾ ਲੰਗਰ ਆ,
ਨਾਲ ਖੀਰ ਨਾਲ ਚਾਹ
ਨਾਲ ਨੂੰ ਖੀਰ, ਨਾਲ ਨੂੰ ਸਾਗ।
ਹੈ, ਚਾਹ ਹੈ ਆ ਹੁੰਦੇ ਨੇ ਡੰਡੇ ਲਈ। ਸੇ-
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੇ- ਸੇਵਾ ਵਾਲੇ ਦਾਰ ਨੇ ਬਈ ਇਹ ਸੇਵਾਦਾਰ ਆਹ ਦਾ ਭਾਨੂਗਾ, ਉਹਨੂੰ ਕਹਿ ਕੇ ਯਾਰ ਲਾ ਜਾ ਉਹ
ਪੱਕੇ ਸੇਵਾਦਾਰ ਨੇ ਮੁੰਡੇ ਨੇ।
ਬੋਰਡ ਉਹ ਪਈ
ਖੜ ਜਾ, ਮੈਂ ਕਹਾਂ ਉਹ ਬੋਰਡ ਲਾ ਜਾ ਬਾਈ ਬਣ ਕੇ।
ਕੀ ਕਰਨਾ?
ਮੈਂ ਚਾਰਜ ਲਾਉਣਾ ਫੋਨ।
ਕਿੱਥੇ ਲਾਉਣਾ?
ਉਹ ਸਾਹਮਣੇ ਟਰਾਲੀ, ਸਾਹਮਣੇ ਟਰਾਲੀ ਆ।
ਓਕੇ ਬਾਈ ਆ ਜਾ।
ਇੱਥੇ ਨਹੀਂ ਆਇਆ ਬੋਰਡ।
ਹਾਏ ਸਿੰਘਾਂ ਹੁੰਦੇ ਸਿੰਘ ਜੀ ਨਿਕਲੀ ਵੇ ਸਿੰਘਾਂ ਦੀ ਇੰਗ ਇੰਗ ਆਉਂਦਾ ਸੋਨੀ ਲਾਉਂਦਾ ਬੋਰਡ।
ਹਾਂ, ਕੱਟ ਪਾ ਕੇ ਲਾ ਲਓ ਇੱਥੋਂ। ਚਾਰਜ ਜ਼ਿੰਮੇਵਾਰੀ ਤੇ ਲਾਈ ਫਿਰ।
ਵੇਖੇ ਸੇਵਾਦਾਰ ਸੋਨੀ ਹੀਟਿੰਗ ਲਾਈਨਮੈਨ।
ਲੱਕੜਾ ਲਿਆ, ਲਾ ਫਿਰ, ਲਾ ਇੱਧਰ। ਦਰਵਾਜ਼ੇ ਡੁੰਡਾ ਲੈ ਲਿਆ ਕਾਕੇ, ਲਾ ਦੇ ਤੂੰ।
ਬਸ ਮਹਾਂ ਜਾਰੀ ਆ।
ਤੈਂ ਕੀ ਭਾਅ ਪੁੱਛ ਲਾਉਂਗਾ?
ਲੋੜ ਲੋੜ ਕੀ ਕਹਿਣਾ? ਤੜਕੇ ਕਿੰਨੇ ਕਿੰਨੇ ਵਜੇ ਉੱਠੇਗਾ?
ਲੱਕੜ ਲਾਉਣੇ ਆ ਤੜਕੇ ਦੋ ਵਜੇ।
ਪੱਕੀ ਗੱਲ ਆ?
ਹਾਂ,
ਹਾਂ ਹਾਂ ਮੈਨੂੰ ਪਤਾ,
ਹਾਂ ਫਿੱਟ ਹੈ। ਸੌਂਗੇ ਸਾਰੇ?
ਸੌਂਦੇ ਹੀ ਸਾਰੀ ਰਾਤ ਨੇ।
ਤਾਂ ਹੀ ਫਿਰ ਮੈਂ ਤੇਰੇ ਕਹੇ ਤੋਂ ਖੜ ਗਿਆ।
ਨਾ ਸਾਰੇ ਹੋਰ ਸੌਂਗੇ
ਵੱਜਦਾ ਉਹਦੇ ਮੈਂ।
ਸੌਂ ਗਏ ਹੋਰ ਤਾਂ ਹੋਰ ਆਪੇ ਹੋ ਕੇ ਦੇਖ ਕਰੀ ਜਾਂਦੇ ਸੀ ਜਾਣੇ।
ਹਾਂ
ਬੱਚੇ? Good boy.
ਹਾਂ, ਆਹ ਦੇਖੋ ਬਈ, ਤੂੰ ਕੱਢਤਾ ਲਾਈਟ ਚੋਂ। ਹੀਟਰ ਚੜਤਾ, ਹੀਟਰ ਚੜਤਾ, ਹੀਟਰ ਚੜਤਾ।
ਲੱਗ ਜੋ ਲੱਗ ਜੋ
ਭੈਣ ਦੀ ਅੰਨੇ ਕਰਤੇ।
ਅੰਨੇ ਕੀ ਹੋ ਗਿਆ?
ਹੋਰ
ਓਏ ਧੂੰਆਂ ਕਿਵੇਂ ਨਿਕਲਦਾ ਚੋਂ ਓਏ?
ਉਹ ਸੀਪ ਨਾ ਮਾਰਦਾ ਓਏ,
ਪਰਾਂ ਹੋਈ।
ਬਾਲਾ ਹੁੰਦਾ ਉਹ ਨਾਲ ਨਾਲ ਵਾਲੀ ਭੈਣ ਦੇ ਚੱਕ ਕੇ ਮਾਰੂ ਏ।
ਉਹ ਛੇ ਤੱਤ ਆ ਧੂੰਆਂ ਦੇਖੋ ਬਈ।
ਸੇਕ ਵਾਲਾ ਹੈਪੀ ਦੇਖਦਾ ਸੀ।
ਬਾਲਾ ਬਈ।
ਇਹ ਜਦੋਂ ਲੱਗ ਗਿਆ ਰਾਤ ਨੂੰ ਬੱਲ ਬੱਲ ਕੇ ਇਹਦਾ ਭੱਜਿਆ ਫਿਰੂ।
ਆ ਦੇਖ ਉਰੇ।
ਗਰਮ ਹੁਏ ਕਿਹੜਾ ਟਰਾਲੀ ਲੱਗੀ ਕਰਦਾ ਸੀ ਪੈਰ ਦਾ।
ਮੈਂ ਸੇਵਾਦਾਰ ਭੂਪਣਾ ਕੰਮ ਕੀ ਕਰਦਾ ਲੋੜ ਲਾਈਨਮੈਨ ਬਣ ਗਿਆ
ਉੱਥੇ ਲਾਉਣਾ ਬੜੀ ਨਵਾਂ ਜੋੜਨ ਨਾਲ ਨਾ ਲੱਗ ਜਾਣ ਕੋਈ ਜਵਾਬ ਆਪਣੇ ਸੇਵਾਦਾਰ।
ਹੈ
ਬਾਈ ਆ ਬਾਈ, ਉਹ ਬਈ ਇੱਕ ਕਲਿੱਪ ਸੁਣੂ, ਮੈਂ ਇਹਦੇ ਵਿੱਚ ਹੋਰ ਵੀ ਐਡ ਕਰੂੰ। ਇਹ ਥੋੜ ਲੈ ਧੂਆ ਕੱਟਤਾ ਦੀ ਲਾਈਟ ਚੋਂ ਆ ਬਣਾਈ ਹੋਈ ਐ ਚ ਬੂਤਰ ਚ ਧੂਆ ਨਿਕਲਦਾ
ਓਏ ਫੂਕਤੀ ਦੀ। ਇਹ ਕਿੱਥੋਂ ਲੈ ਟੋਟੇ?
ਉਹ ਰਾੜ ਦਾ ਲਾਤਾ ਸੀ ਭਾਵੇਂ ਪੁਰਾਣੀ ਲੁੱਗ ਪੈ ਗਈ ਸੀ ਇੱਥੇ।
ਪਰਾਲੀ ਨੂੰ ਅੱਗ ਪੈ ਗਈ ਸੀ ਬਾਈ।
ਬਸ ਲਾ
ਗਿਆਰਾਂ ਵੱਜ ਗਏ ਭਾਈ, ਹੁਣ ਤੜਕੇ ਲੰਗਰ ਲਾਉਣਾ ਪਰੇ ਸੜਿਆ। ਆ ਦਲਪ੍ਰੀਤ ਮੁੰਡਾ ਆਇਆ ਹੋਇਆ ਬਾਈ ਆਪਣਾ,
ਦਿਲਪ੍ਰੀਤ ਆਇਆ ਬਈ।
ਜੇ ਤੁਸੀਂ ਅੱਜ ਦੇਖੋਗੇ ਵਲੌਗ 'ਚ
ਡਾਕਟਰ ਸਾਹਿਬ ਆਏ ਹੋਏ ਨੇ। ਇਹ ਡਾਕਟਰ ਸਾਹਿਬ ਆਏ ਹੋਏ ਨੇ, ਜੇ ਬਿਮਾਰ ਆ ਕੋਈ ਹੋਰ ਆ ਦੱਸ ਸਕੋ।
ਐਡਮਿਟ ਕਰਾਉਣਾ ਆ।
ਆ ਸੁਣਿਓ ਇੱਕ
ਇਹ ਭਾਈ ਬਲੌਗ ਯਾਰ।
ਓਏ ਇੱਥੋਂ ਦੀ ਘੁਮਾ ਲਿਆ।
ਇਹ ਤਾਂ ਭਾਈ ਬਲੌਗ ਹੈ।
ਕਰ ਓਏ।
ਪੜਦੀ
ਲੜਾਈ ਹੋਈ ਜਾਂਦੀ ਆ। ਉਹ ਕਹਿੰਦਾ ਤਾਰ ਪਾਉਣੀ ਆ, ਉਹ ਕਹਿੰਦਾ ਪਾਉਣੀ ਨਹੀਂ। ਆਹ ਕਿੰਨਾ ਸੋਹਣਾ ਲੱਗਦਾ ਉਹ ਪ੍ਰਦੀਪ, ਸੱਚੀ ਕੋਈ ਸੌਂ ਲੱਗੇ।
ਨਾਲ ਲੱਗ ਇੱਕ ਤਾਂ
ਆ ਲੜਾਈ ਹੋਈ ਜਾਂਦੀ ਆ ਸੋਨੀ। ਉਹ ਕਹਿੰਦਾ ਕਹਿੰਦਾ ਯਾਰ ਤਾਰ ਲਾਉਣੀ ਆ, ਉਹ ਕਹਿੰਦਾ ਲਾਉਣੀ ਨਹੀਂ।
ਓ ਯਾਰ, ਉਹ ਤਾਰ ਇੱਕ ਨਿਕਲ ਕੇ ਮੋਢੇ ਨਾਲ ਲੱਗੀ ਮਾਰ ਦੂ ਇਹ।
ਇੱਕ ਸੰਤਾਲੀ ਚੱਲੂਗੀ ਤਾਂ ਚੱਲੂਗੀ, ਇੱਕ ਸੰਤਾਲੀ ਚੱਲੂਗੀ ਤਾਂ ਚੱਲੂਗੀ।
ਹੈ
ਤਾਂ ਮੂੰਹ ਟੱਟ ਲੂ ਬਾਅਦ ਚ,
ਇਹ ਨਾਲ ਕਾਲੀ ਦੇ ਨਾਲ ਲੱਗੇ ਚ ਫਾਇਦਾ ਨਹੀਂ। ਦੇਖ ਜਾ ਪੁੱਟ ਪੁੱਟ ਦੇਖ ਸੋਹਣੇ ਮੁੰਡੇ।
ਇਹ ਮੂੰਹ ਟੱਟ ਲੂ ਬਾਅਦ ਚ ਤਾਂ ਇਹ। ਹੋਰ ਕੀ ਨਾ।
ਤੇਰੇ ਕੀ ਬਹੂ ਤੂੰ ਪਾਇਆ ਤੂੰ ਥੱਲੇ ਪਾਣਾ।
ਉਹ ਮਰੂ ਚਾਟਾ ਮੂੰਹ ਦਾ ਇਹ।
ਲੜਾਈ ਹੋਊ ਬਾਈ ਤੇ ਲੜਾਈ ਹੋਊ।
ਇਹਨਾਂ ਨੂੰ ਕੋਟੇ ਦੀ ਟਰਾਲੀ 'ਚ ਪਾ ਲੋੜਾ ਲੋੜਾ, ਇਹਨੂੰ ਕੋਟੇ ਦੀ ਟਰਾਲੀ 'ਚ ਪਾ। ਹੈ।